ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Aman Sui Dhaga Boutique ਦੇ ਵਿੱਚ। ਤੇ ਅੱਜ ਅਸੀਂ ਆ ਸਿੱਖਾਂਗੇ, ਜਿਸ ਤਰ੍ਹਾਂ ਤੁਸੀਂ ਇਹ ਦੇਖਦੇ ਹੋ ਨਾ, ਇਹ ਹੈਗਾ ਤਾਂ ਆਪਾਂ ਗੰਢ ਤੋਪਾ ਹੀ ਆ, ਬਟ ਇਹ ਛੱਲੇ ਜਿਵੇਂ ਆਪਣੇ ਅਲੱਗ-ਅਲੱਗ ਜਿਵੇਂ ਬਣਦੇ ਨੇ, ਉਹ ਕਿੱਦਾਂ ਬਣਾਵਾਂਗੇ ਆਪਾਂ, ਠੀਕ ਹੈ। ਇਹਦੇ ਲਈ ਆਪਾਂ ਉਹੀ ਸੂਈ ਆਪਾਂ ਜਿਵੇਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀਗੀ, ਇਹ ਐਡੀ ਆਪਣੇ ਕੋਲੇ ਸੂਈ ਹੈਗੀ। ਤੇ ਇਹਦੇ ਲਈ ਆਪਾਂ ਜਿੱਦਾਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਜਦੋਂ ਗੰਢ ਤੋਪੇ ਵਾਲਾ ਜਿਹੜਾ ਡਿਜ਼ਾਈਨ ਬਣਾਉਂਦੇ ਆ ਤੇ ਉਹਦੇ ਵਿੱਚ ਆਪਾਂ ਡਬਲ ਧਾਗਾ ਤੁਹਾਨੂੰ ਦੱਸਿਆ ਸੀਗਾ ਲੈਣਾ, ਇਹਦੇ ਵਿੱਚ ਆਪਾਂ ਜਿਹੜਾ ਸਿੰਗਲ ਥ੍ਰੈਡ ਹੀ ਲੈ ਰਹੇ ਹਾਂ। ਇਹਦੇ ਵਿੱਚ ਵੀ ਵਲ ਉੱਦਾਂ ਪਹਿਲਾਂ ਆਪਾਂ ਦੱਸਿਆ ਸੀ ਵੀ ਤੁਹਾਨੂੰ ਇੱਕ ਵਲ ਪਾਉਣਾ, ਇਹਦੇ ਵਿੱਚ ਆਪਾਂ ਨੇ ਦੋ ਵਲ ਪਾ ਲੈਣੇ ਆਗੇ। ਇੱਕ ਮਿੰਟ, ਤੇ ਇਸ ਤਰ੍ਹਾਂ ਆਪਾਂ ਦੋ ਵਲ ਪਾ ਲਏ ਜੀ। ਤੇ ਜਿਹੜੀ ਆਹ ਜਦੋਂ ਗੰਢ ਦੇਣੀ ਆਗੀ ਹੈ ਨਾ, ਜਿਹੜਾ ਧਾਗਾ ਉੱਪਰਲਾ ਉਹਨੂੰ ਥੋੜ੍ਹਾ ਜਿਹਾ, ਇੱਕ ਮਿੰਟ, ਸੌਰੀ ਹੈ ਨਾ, ਉਹ ਨੀਚੇ ਉਹ ਧਾਗਾ ਆ ਗਿਆ ਸੀ ਆਪਣੇ ਕੋਲ ਹੋਰ। ਇੱਕ ਮਿੰਟ, ਤੁਸੀਂ ਇਸ ਤਰ੍ਹਾਂ ਕਰਕੇ ਜਿਹੜਾ ਇਹ ਧਾਗਾ ਜਦੋਂ ਥੋੜ੍ਹਾ ਜਿਹਾ ਲੂਜ਼ ਇਹਨੂੰ ਰੱਖਣਾ ਗਾ ਉੱਪਰਲੇ ਨੂੰ, ਬਸ ਇਹਨੂੰ ਇੱਥੋਂ ਫੜ ਲੈਣਾ ਤੇ ਇਹਨੂੰ ਨੀਚੇ ਨੂੰ ਜਿਹੜਾ ਇਹ ਖਿੱਚ ਲੈਣਾ। ਦੇਖੋ ਇਸ ਤਰ੍ਹਾਂ ਇਹ ਛੱਲਾ ਬਣ ਗਿਆ, ਠੀਕ ਹੈ। ਇਸੇ ਤਰ੍ਹਾਂ ਮੈਂ ਤੁਹਾਨੂੰ ਹੋਰ ਵੀ ਪਾ ਕੇ ਦਿਖਾਉਂਦੀ ਹਾਂ। ਇਹ ਵੀ ਜਿੱਦਾਂ ਆਪਾਂ ਗੋਲ ਉਹ ਕੁੰਡਲ ਆ ਜਿਹੜੇ ਆਪਾਂ ਬਣਾਉਣੇ ਆਗੇ, ਇਹੀ ਜਿੱਦਾਂ ਸਰਕਲ ਜਿਹੜਾ ਬਣਾਇਆ ਹੋਇਆ ਉਹਦੇ ਨਾਲ ਨਾਲ ਹੀ ਆਪਾਂ ਨੇ ਇਹ ਕੱਢਣੀ ਹੈਗੀ। ਤੇ ਇਸ ਤਰ੍ਹਾਂ ਦੇਖੋ ਦੋ ਲੈ ਕੇ ਤੇ ਉੱਦਾਂ ਹੀ ਪਾ ਕੇ ਫਿਰ ਜਿੱਦਾਂ ਤੁਸੀਂ ਦੇਖ ਸਕਦੇ ਹੋ ਨਾ, ਇਹ ਥੋੜ੍ਹਾ ਜਿਹਾ ਲੂਜ਼ ਹੋ ਜਾਂਦਾ ਜਦੋਂ ਆਹ ਦੇਖੋ ਪਾ ਰਹੇ ਹਾਂ ਆਪਾਂ, ਇਹ ਲੂਜ਼ ਆ ਥੋੜ੍ਹਾ ਜਿਹਾ, ਇਹ ਬਸ ਇਹਨੂੰ ਇਸੇ ਤਰ੍ਹਾਂ ਐਵੇਂ ਖਿੱਚ ਲੈਣਾ ਤੇ ਉਹ ਦੇਖੋ ਛੱਲਾ ਜਿਹੜਾ ਇਹ ਬਣ ਜਾਂਦਾ ਗਾ। ਠੀਕ ਆ, ਦੇਖੋ ਤੁਸੀਂ ਦੇਖ ਰਹੇ ਹੋ ਇਹ ਆਪਾਂ ਛੱਲੇ ਇਸ ਤਰ੍ਹਾਂ ਬਣ ਜਾਂਦੇ ਨੇ। ਮਤਲਬ ਇਹਦੇ ਨਾਲ ਥੋੜ੍ਹਾ ਜਿਹਾ ਵੀ ਉਹ ਥੋੜ੍ਹਾ ਹਾਰਡ ਬਣਦਾ, ਇਹ ਥੋੜ੍ਹੇ ਸੋਫਟ ਸੋਫਟ ਜਿਹੇ ਰਹਿੰਦੇ ਨੇ ਜ਼ਿਆਦਾ। ਇਸੇ ਤਰ੍ਹਾਂ ਆਪਾਂ ਦੋ ਹੀ ਵਲ ਪਾਉਣੇ ਨੇ, ਦੋ ਵਲ ਪਾ ਕੇ ਮਤਲਬ ਇਹਨੂੰ ਖਿੱਚਣਾ ਨਹੀਂ ਹੈਗਾ ਜ਼ਿਆਦਾ, ਇਹ ਪ੍ਰੋਪਰ ਜਿਹੜਾ ਲੂਜ਼ ਆ ਜਿਹੜਾ ਉਹ ਦੇਣਾ ਗਾ। ਬਹੁਤ ਹੀ ਧਿਆਨ ਦੇ ਨਾਲ ਦੇਖੋ ਨਾ, ਇਸ ਤਰ੍ਹਾਂ ਜਿਹੜੇ ਤੁਹਾਡੇ ਛੱਲੇ ਜਿਹੜੇ ਬਣਦੇ ਜਾਣਗੇ, ਠੀਕ ਹੈ। ਛੱਲਿਆਂ ਵਾਲੇ ਜਿਵੇਂ ਆਪਾਂ ਕਹਿੰਦੇ ਹਾਂ ਵੀ ਜਿਹੜਾ ਇਹ ਗੰਢ ਤੋਪਾ ਹੀ ਹੈ, ਮਤਲਬ ਇਹਦੇ ਨਾਲ ਵੀ ਇੱਕ ਇਹ ਹੋਰ ਮੈਥਡ ਆ ਜਾਂਦਾ ਗਾ, ਠੀਕ ਹੈ।
ਦੇਖੋ, ਦੇਖ ਸਕਦੇ ਹੋ ਬਹੁਤ ਹੀ ਸੋਹਣੇ ਬਣਦੇ ਨੇ। ਹਲਕੇ ਹੱਥ ਨਾਲ ਇਹਨੂੰ ਜ਼ਿਆਦਾ ਨਹੀਂ ਖਿੱਚਣਾ, ਮਤਲਬ ਨਹੀਂ ਤਾਂ ਜੇ ਜ਼ਿਆਦਾ ਖਿੱਚਾਂਗੇ ਤਾਂ ਜਿੱਦਾਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਉਹ ਟਾਈਟ ਵਾਲੇ ਆਪਣੇ ਜਿਹੜੇ ਗੰਢ ਤੋਪੇ ਆ ਉਹ ਬਣ ਜੂਗਾ। ਤੇ ਇਹਦੇ ਨਾਲ ਆਪਾਂ ਜਿਹੜੇ ਇਹ ਲੂਜ ਛੱਲੇ ਪਾਉਣੇ ਨੇ, ਤੇ ਇਹ ਤੁਸੀਂ ਵੇਖੋ ਉਸ ਤਰ੍ਹਾਂ ਨੂੰ ਮਾੜਾ ਜਿਹਾ ਫੜ ਲੈਣਾ ਗਾ, ਦੇਖ ਸਕਦੇ ਹੋ ਹਨਾ। ਇਸੇ ਤਰ੍ਹਾਂ ਹੀ ਆਪਾਂ ਨਾਲ ਨਾਲ ਆਪਾਂ ਜਿਹੜਾ ਸਰਕਲ ਜਿਹੜਾ ਆਪਣਾ ਬਣਾਇਆ ਹੋਇਆ ਗਾ, ਇਹ ਤੇ ਆਪਾਂ ਸਾਰੇ ਇਦਾਂ ਹੀ ਛੱਲੇ ਬਣਾ ਲੈਣੇ ਆ। ਮਤਲਬ ਜਿਹੜੇ ਵਲ ਤੁਸੀਂ ਦੇਖੋਗੇ ਦੋ ਹੀ ਪਾਉਣੇ ਨੇ। ਇਸ ਤਰ੍ਹਾਂ ਹੁਣ ਆਪਾਂ ਬਹੁਤ ਹੀ ਲੂਜ਼ ਹੱਥ ਨਾਲ ਦੇਖੋ ਤੁਸੀਂ ਨਾ, ਇਹ ਜਿਹੜਾ ਛੱਲਾ ਹੈਗੇ ਅੰਦਰਲੀ ਸਾਈਡ ਨੂੰ ਨਹੀਂ ਰੱਖਣਾ ਸਾਰੇ, ਜਿਵੇਂ ਆਪਾਂ ਤੁਸੀਂ ਦੇਖ ਰਹੇ ਹੋ ਨਾ ਜਿਹੜਾ ਫੇਸ ਆ, ਜਿਹੜੇ ਆ ਉੱਪਰ ਵਾਲੀ ਇਹ ਬਾਹਰਲੀ ਸਾਈਡ ਆਪਾਂ ਜਿਹੜੀ ਰੱਖਣੀ ਹੈਗੀ, ਠੀਕ ਹੈ। ਇਹ ਮਤਲਬ ਇਵੇਂ ਨਹੀਂ ਹੈਗਾ, ਤੁਸੀਂ ਜੇ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਤੁਸੀਂ ਆਪਦਾ ਫਰੇਮ ਘੁਮਾ ਲਓ ਉਹਦੇ ਹਿਸਾਬ ਨਾਲ, ਤੇ ਉਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਬਣਾਉਣਾ ਗਾ। ਠੀਕ ਹੈ, ਇਸ ਤਰ੍ਹਾਂ ਹੁਣ ਇਹ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸਾਰਾ ਇਹ ਸਰਕਲ ਬਣ ਗਿਆ। ਹੁਣ ਇਹਦੇ ਵਿੱਚ ਵੀ ਜਿਹੜੇ ਆਪਾਂ ਭਰਨੇ ਉਹ ਵੀ ਇਸੇ ਤਰ੍ਹਾਂ ਹੀ ਆਪਾਂ ਛੱਲਾ ਬਣਾ ਕੇ ਉਹ ਭਰਾਂਗੇ, ਠੀਕ ਹੈ। ਤੁਸੀਂ ਦੇਖ ਲਓ ਨਾ। ਤੇ ਹਾਂਜੀ, ਦੇਖੋ ਨਾ ਆਪਾਂ ਸਾਰਾ ਜਿਹੜਾ ਇਹ ਫੁੱਲ ਹੈ, ਇਹ ਟੋਟਲ ਆਪਾਂ ਤਿੰਨ ਜਿਹੜੀਆਂ ਲਾਈਨਾਂ ਨੇ ਉਹ ਛੱਲਿਆਂ ਨਾਲ ਬਣਾ ਲਈਆਂ ਨੇ। ਠੀਕ ਹੈ, ਉਸੇ ਤਰ੍ਹਾਂ ਹੀ ਤੁਸੀਂ ਇਸ ਛੱਲੇ ਦਾ ਵੀ ਮਤਲਬ ਜਿਹੜੀ ਸਾਈਡ ਆ ਉਹ ਬਾਹਰਲੀ ਸਾਈਡ ਹੀ ਰੱਖਣੀ ਹੈ। ਜਿਵੇਂ ਹੁਣ ਇੱਥੇ ਆਪਾਂ ਨੂੰ ਇੱਕ ਘੱਟ ਲੱਗ ਰਿਹਾ ਹੈਗਾ ਥੋੜ੍ਹਾ ਜਿਹੀ ਸਪੇਸ, ਤਾਂ ਆਪਾਂ ਇੱਥੇ ਵੀ ਇੱਕ ਐਡ ਕਰ ਦਿੰਦੇ ਹਾਂ, ਠੀਕ ਹੈ। ਜਿਹੜਾ ਸਪੇਸ ਜਿਹੜੀ ਇਹਦਾ ਫੇਸ ਰੱਖਣਾ ਉਹ ਇੱਧਰਲੀ ਹੀ ਸਾਈਡ ਹੀ ਰੱਖਣਾ ਗਾ, ਸਾਈਡਾਂ ਵੱਲ ਨੂੰ, ਬਾਹਰ ਵੱਲ ਨੂੰ, ਇਹ ਕੋਈ ਵੀ ਛੱਲਾ ਅੰਦਰਲੀ ਸਾਈਡ ਨੂੰ ਨਹੀਂ ਪਊਗਾ, ਠੀਕ ਹੈ ਜੀ। ਤੇ ਹੁਣ ਇਹਦੇ ਦੇ ਵਿੱਚ ਆਪਾਂ ਨਾ ਸੈਂਟਰ ਦੇ ਵਿੱਚ ਇੱਕ ਮੋਤੀ ਲਾ ਦਿਆਂਗੇ ਤੇ ਇਹਦੀ ਫਾਈਨਲ ਆ ਜਿਹੜੀ ਲੁੱਕ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਕੰਪਲੀਟ ਹੋ ਜੂਗੀ ਇਹਦੇ ਨਾਲ, ਠੀਕ ਹੈ ਜੀ।
ਤੇ ਇਹ ਬੜਾ ਥੋੜ੍ਹਾ ਜਿਹਾ ਮੋਤੀ ਤੇ ਇਹਦੇ ਵਿੱਚ ਇਹੀ ਸੂਈ ਨਿਕਲ ਗਈ। ਨਹੀਂ ਜੇ ਤੁਸੀਂ ਥੋੜ੍ਹਾ ਜਿਹਾ ਛੋਟਾ ਮੋਤੀ ਲਾਉਣਾ ਹੈਗਾ ਤਾਂ ਉਹਦੇ ਲਈ ਤੁਹਾਨੂੰ ਬਰੀਕ ਸੂਈ ਲਾਉਣੀ ਪਊਗੀ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਇਹਦੀ ਲੁੱਕ ਆ ਜਿਹੜੀ ਬਣ ਕੇ ਜਿਹੜੀ ਰੈਡੀ ਹੋਈ ਆ। ਤੁਸੀਂ ਦੇਖ ਲਓ ਨਾ, ਬਹੁਤ ਹੀ ਸੋਹਣੇ ਜਿਹੜੇ ਛੱਲਿਆਂ ਨਾਲ ਇਹ ਜਿਹੜਾ ਫਲਾਰ ਹੈ। ਤੁਸੀਂ ਦੇਖ ਲਓ, ਕੋਈ ਵੀ ਧਾਗਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਖਿੰਡਿਆ ਜਾਂ ਇੱਧਰ ਉੱਧਰ ਨੂੰ ਆ। ਤੇ ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸਬਸਕ੍ਰਾਈਬ my channel ਹੈ ਨਾ, share it. Thank you for watching.